ਪੰਜਾਬ ਦੇ ਪਾਦਰੀ ਬਜਿੰਦਰ ਸਿੰਘ ਤੇ ਦੂਜੀ ਵਾਰ ਲੱਗੇ ਬਲਾਤਕਾਰ ਦੇ ਇਲਜ਼ਾਮ। ਪੰਜਾਬ ਦੇ ਕਪੂਰਥਲਾ ਵਿਖੇ ਤਾਰਾਪੁਰ ਚਰਚ ਦੇ ਪਾਦਰੀ ਬਜਿੰਦਰ ਸਿੰਘ (ਬਿਆਲੀ) ਤੇ ਇੱਕ ਮਹਿਲਾ ਨਾਲ ਯੌਨ ਉਤਪੀੜਨ ਦੇ ਮਾਮਲੇ ਵਿੱਚ ਦਰਜ ਕੀਤੀ ਗਈ ਐਫਆਈਆਰ ਤੋਂ ਬਾਅਦ, ਕਪੂਰਥਲਾ ਪੁਲਿਸ ਨੇ ਵਿਸ਼ੇਸ਼ ਜਾਂਚ ਟੀਮ (ਸਿਟ) ਗਠਿਤ ਕਰ ਦਿੱਤੀ ਹੈ। ਇਸ ਦੀ ਪੁਸ਼ਟੀ ਕਪੂਰਥਲਾ ਪੁਲਿਸ ਦੇ ਐਸਪੀ ਡੀ. ਸਰਬਜੀਤ ਸਿੰਘ ਰਾਏ ਨੇ ਕੀਤੀ। ਐਸਆਈਟੀ ਵਿੱਚ ਐਸਪੀ ਫਗਵਾੜਾ ਰੂਪਿੰਦਰ ਕੌਰ ਭੱਟੀ, ਡੀਐਸਪੀ ਦੀਪਕਰਨ ਸਿੰਘ ਅਤੇ ਸਿਟੀ ਥਾਣਾ ਐਸਐਚਓ ਵਿਕਰਮਜੀਤ ਸਿੰਘ ਨੂੰ ਸ਼ਾਮਲ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪੰਜਾਬ ਮਹਿਲਾ ਆਯੋਗ ਦੀ ਲਾਲੀ ਗਿੱਲ ਨੇ ਵੀ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਤੋਂ ਜਲਦੀ ਜਾਂਚ ਰਿਪੋਰਟ ਮੰਗੀ ਹੈ। ਸ਼ਿਕਾਇਤਕਾਰੀ ਮਹਿਲਾ ਨੇ ਸ਼ਿਕਾਇਤ ਸਿਟੀ ਥਾਣੇ ਵਿੱਚ ਦਰਜ ਕਰਵਾਈ ਸੀ। ਐਫਆਈਆਰ ਵਿੱਚ ਦੱਸਿਆ ਗਿਆ ਕਿ ਜਲੰਧਰ ਦੇ ਪਿੰਡ ਤਾਜਪੁਰ 'ਚ "The Church of Glory and Wisdom" ਦੇ ਪਾਦਰੀ ਬਜਿੰਦਰ ਸਿੰਘ ਨੇ ਜਲੰਧਰ ਵਿੱਚ ਉਸ ਦੇ ਨਾਲ ਗਲਤ ਵਿਵਹਾਰ ਕੀਤਾ। ਮਹਿਲਾ ਨੇ ਦੱਸਿਆ ਕਿ ਉਸ ਦੇ ਮਾਤਾ ਪਿਤਾ ਦੋ ਹਜ਼ਾਰ ਸਤਾਰਾਂ ਤੋਂ ਚਰਚ ਜਾਣੇ ਲੱਗੇ ਸਨ। ਇਸ ਦੌਰਾਨ ਬਜਿੰਦਰ ਸਿੰਘ ਨੇ ਉਸ ਦਾ ਫੋਨ ਨੰਬਰ ਲੈ ਕੇ ਉਸ ਨੂੰ ਅਣਉਚਿਤ ਸੁਨੇਹੇ ਭੇਜਣ ਸ਼ੁਰੂ ਕਰ ਦਿੱਤੇ। ਮਹਿਲਾ ਮੁਤਾਬਕ ਦੋ ਹਜ਼ਾਰ ਬਾਈ ਵਿੱਚ ਬਜਿੰਦਰ ਸਿੰਘ ਨੇ ਉਸ ਨੂੰ ਚਰਚ ਵਿੱਚ ਅਕਸਰ ਇਕੱਲੇ ਕੈਬਿਨ 'ਚ ਬਿਠਾਉਣਾ ਸ਼ੁਰੂ ਕਰ ਦਿੱਤਾ। ਉੱਥੇ ਉਹ ਉਸ ਨਾਲ ਅਣਚਾਹੀ ਹਰਕਤ ਕਰਦਾ ਸੀ। ਗੈਰ ਜ਼ਮਾਨਤੀ ਵਾਰੰਟ ਜਾਰੀ। ਮੋਹਾਲੀ ਦੇ ਜ਼ਿਲ੍ਹਾ ਜੱਜ ਏ ਐਸ ਜੇ ਹਰਸਿਮਰਨਜੀਤ ਸਿੰਘ ਨੇ ਜਲੰਧਰ ਦੇ ਪਾਦਰੀ ਬਜਿੰਦਰ ਸਿੰਘ ਵਿਰੁੱਧ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤਾ। ਇਹ ਇਸ ਲਈ ਕੀਤਾ ਗਿਆ ਕਿਉਂਕਿ ਉਹ ਅਦਾਲਤ 'ਚ ਹਾਜ਼ਰ ਨਹੀਂ ਹੋਇਆ। ਖਾਸ ਅਦਾਲਤ ਦੇ ਨਿਆਂਧੀਸ਼ ਛੁੱਟੀ ਤੇ ਸਨ, ਜਿਸ ਕਰਕੇ ਡਿਊਟੀ ਜੱਜ ਏ ਐਸ ਜੇ ਹਰਸਿਮਰਨਜੀਤ ਸਿੰਘ ਨੇ ਮਾਮਲੇ ਦੀ ਸੁਣਵਾਈ ਕੀਤੀ। ਸਵੇਰੇ ਗਿਆਰਾਂ ਵਜੇ ਨਿਆਂਧੀਸ਼ ਨੇ ਦੋਸ਼ੀ ਨੂੰ ਬੁਲਾਇਆ। ਪਾਦਰੀ ਦੇ ਵਕੀਲ ਨੇ ਨਿੱਜੀ ਮੁਸ਼ਕਲਾਂ ਦੱਸਦਿਆਂ ਹਾਜ਼ਰੀ ਤੋਂ ਰਿਹਾਈ ਦੀ ਅਰਜ਼ੀ ਦਿੱਤੀ, ਪਰ ਸ਼ਿਕਾਇਤਕਾਰੀ ਮਹਿਲਾ ਦੇ ਵਕੀਲ ਮੋਹਿਤ ਵਰਮਾ ਨੇ ਅਰਜ਼ੀ ਦਾ ਵਿਰੋਧ ਕੀਤਾ। ਦਲੀਲਾਂ ਸੁਣਨ ਤੋਂ ਬਾਅਦ ਅਦਾਲਤ ਨੇ ਪਾਦਰੀ ਦੀ ਅਰਜ਼ੀ ਖਾਰਜ ਕਰ ਦਿੱਤੀ। ਇਸ ਮਾਮਲੇ ਨੂੰ ਲੈ ਕੇ ਈਸਾਈ ਭਾਈਚਾਰੇ ਨੇ ਹਾਈਵੇ ਜਾਮ ਕਰ ਦਿੱਤਾ। ਪਹਿਲਾਂ ਵੀ ਲੱਗ ਚੁੱਕੇ ਨੇ ਗੰਭੀਰ ਇਲਜ਼ਾਮ। ਕਪੂਰਥਲਾ ਪੁਲਿਸ ਨੇ ਪਾਦਰੀ ਬਜਿੰਦਰ ਸਿੰਘ ਤੇ ਛੇੜਛਾੜ ਦਾ ਕੇਸ ਦਰਜ ਕੀਤਾ। ਇੱਕ ਮਹਿਲਾ ਨੇ ਦਾਅਵਾ ਕੀਤਾ ਕਿ ਬਜਿੰਦਰ ਸਿੰਘ The Church of Glory and Wisdom ਚਲਾਉਂਦਾ ਹੈ। ਦੋ ਹਜ਼ਾਰ ਸਤਾਰਾਂ ਵਿੱਚ ਮਹਿਲਾ ਦੇ ਮਾਤਾ ਪਿਤਾ ਉੱਥੇ ਜਾਣ ਲੱਗੇ, ਜਿਸ ਦੌਰਾਨ ਪਾਦਰੀ ਨੇ ਉਸ ਦਾ ਫੋਨ ਨੰਬਰ ਲੈ ਲਿਆ। ਬਾਅਦ ਵਿੱਚ ਉਹ ਉਸ ਨੂੰ ਅਣਉਚਿਤ ਸੰਦੇਸ਼ ਭੇਜਣ ਅਤੇ ਗਲਤ ਤਰੀਕੇ ਨਾਲ ਛੂਹਣ ਲੱਗ ਪਿਆ। ਮਹਿਲਾ ਮੁਤਾਬਕ ਦੋ ਹਜ਼ਾਰ ਬਾਈ ਵਿੱਚ ਪਾਦਰੀ ਨੇ ਹਰ ਐਤਵਾਰ ਉਸ ਨੂੰ ਚਰਚ ਦੇ ਕੈਬਿਨ ਵਿੱਚ ਇਕੱਲੇ ਬਿਠਾਉਣਾ ਸ਼ੁਰੂ ਕਰ ਦਿੱਤਾ। ਉੱਥੇ ਉਹ ਗਲਤ ਤਰੀਕੇ ਨਾਲ ਛੂਹਦਾ ਸੀ।
ਮਹਿਲਾ ਪਾਦਰੀ ਤੋਂ ਡਰਦੀ ਸੀ। ਆਈ ਪੀ ਸੀ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ। ਸਿਟੀ ਪੁਲਿਸ ਨੇ ਸ਼ਿਕਾਇਤ ਦੇ ਆਧਾਰ ਤੇ ਭਾਰਤੀ ਦੰਡ ਸੰਹਿਤਾ ਆਈ ਪੀ ਸੀ ਦੀ ਧਾਰਾ ਤਿੰਨ ਸੌ ਚੁਰੰਜਾ ਏ ਯੌਨ ਉਤਪੀੜਨ, ਤਿੰਨ ਸੌ ਚੁਰੰਜਾ ਡੀ ਪੀਛਾ ਕਰਨਾ ਅਤੇ ਪੰਜ ਸੌ ਛੇ ਫੌਜਦਾਰੀ ਧਮਕੀ ਤਹਿਤ ਮਾਮਲਾ ਦਰਜ ਕੀਤਾ। ਦੋ ਹਜ਼ਾਰ ਅਠਾਰਾਂ ਵਿੱਚ ਵੀ ਬਲਾਤਕਾਰ ਦਾ ਮਾਮਲਾ ਦਰਜ ਹੋਇਆ ਸੀ। ਬਜਿੰਦਰ ਸਿੰਘ ਤੇ ਪਹਿਲਾਂ ਵੀ ਦੋ ਹਜ਼ਾਰ ਅਠਾਰਾਂ ਵਿੱਚ ਬਲਾਤਕਾਰ ਦੇ ਇਲਜ਼ਾਮ ਲੱਗ ਚੁੱਕੇ ਹਨ। ਜ਼ੀਰਕਪੁਰ ਦੀ ਇੱਕ ਮਹਿਲਾ ਨੇ ਯੌਨ ਉਤਪੀੜਨ ਅਤੇ ਧਮਕੀਆਂ ਦੇਣ ਦਾ ਦੋਸ਼ ਲਾਇਆ ਸੀ। ਉਹਨਾਂ ਨੇ ਦੱਸਿਆ ਕਿ ਪਾਦਰੀ ਨੇ ਉਤਪੀੜਨ ਕਰਕੇ ਵੀਡੀਓ ਬਣਾਈ ਅਤੇ ਬਲੈਕਮੇਲ ਕਰਦਾ ਰਿਹਾ। ਇਸ ਮਾਮਲੇ 'ਚ ਬਜਿੰਦਰ ਸਿੰਘ ਤੇ ਲੁੱਕਆਊਟ ਨੋਟਿਸ ਜਾਰੀ ਕੀਤਾ ਗਿਆ ਅਤੇ ਉਹ ਦਿੱਲੀ ਏਅਰਪੋਰਟ ਤੇ ਇੰਗਲੈਂਡ ਜਾਂਦੇ ਸਮੇਂ ਗ੍ਰਿਫਤਾਰ ਹੋ ਗਿਆ। ਉਹ ਜੇਲ੍ਹ ਵੀ ਗਿਆ, ਪਰ ਬਾਅਦ ਵਿੱਚ ਮਹਿਲਾ ਨੇ ਆਪਣਾ ਬਿਆਨ ਬਦਲ ਦਿੱਤਾ। ਬਾਲੀਵੁੱਡ ਨਾਲ ਵੀ ਰਵਾਇਤ। ਪਾਦਰੀ ਬਜਿੰਦਰ ਸਿੰਘ ਨੇ ਬਾਲੀਵੁੱਡ ਦੀਆਂ ਬਹੁਤ ਸਾਰੀਆਂ ਹਸਤੀਆਂ ਨਾਲ ਪ੍ਰਚਾਰ ਕੀਤਾ। ਉਸ ਦੇ ਪ੍ਰੋਗਰਾਮਾਂ ਵਿੱਚ ਬਹੁਤ ਸਾਰੇ ਬਾਲੀਵੁੱਡ ਸਿਤਾਰੇ ਆਉਂਦੇ ਹਨ। ਉਸ ਦੇ ਬਹੁਤ ਸਾਰੇ ਵੀਡੀਓ ਇੰਟਰਨੈਟ ਤੇ ਉਪਲਬਧ ਹਨ, ਜਿੱਥੇ ਉਹ ਚਮਤਕਾਰੀ ਦਾਅਵੇ ਕਰਦਾ ਹੈ ਕਿ ਉਹ ਮਰੇ ਹੋਏ ਬੱਚੇ ਨੂੰ ਵੀ ਜਿੰਦਾ ਕਰ ਸਕਦਾ ਹੈ ਜਾਂ ਕੈਂਸਰ ਵਰਗੀਆਂ ਬਿਮਾਰੀਆਂ ਦਾ ਇਲਾਜ ਕਰ ਸਕਦਾ ਹੈ। ਧਰਮ ਪਰਿਵਰਤਨ ਦੇ ਇਲਜ਼ਾਮ। ਬਜਿੰਦਰ ਸਿੰਘ ਦਾ ਨਾਮ ਧਰਮ ਪਰਿਵਰਤਨ ਦੇ ਮਾਮਲਿਆਂ ਨਾਲ ਵੀ ਜੁੜਿਆ ਹੋਇਆ ਹੈ। ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਭਰਤਪੁਰ, ਰਾਜਸਥਾਨ ਵਿੱਚ ਇੱਕ ਹੋਟਲ ਵਿੱਚ ਈਸਾਈ ਧਰਮ ਪ੍ਰਚਾਰ ਦਾ ਇੱਕ ਪ੍ਰੋਗਰਾਮ ਹੋ ਰਿਹਾ ਸੀ, ਜਿਸ ਵਿੱਚ ਬਜਿੰਦਰ ਸਿੰਘ ਵੀ ਚੰਡੀਗੜ੍ਹ ਤੋਂ ਲਾਈਵ ਜੁੜਿਆ ਹੋਇਆ ਸੀ। ਪਾਦਰੀ ਦੀ ਸਫਾਈ। ਆਪਣੇ ਖਿਲਾਫ ਲੱਗੇ ਯੌਨ ਉਤਪੀੜਨ ਦੇ ਦੋਸ਼ਾਂ ਉੱਤੇ ਬਜਿੰਦਰ ਸਿੰਘ ਮੀਡੀਆ ਅੱਗੇ ਆਇਆ। ਉਸਨੇ ਕਿਹਾ, ਮਹਿਲਾ ਵੱਲੋਂ ਲਗਾਏ ਗਏ ਸਭ ਇਲਜ਼ਾਮ ਬੇਬੁਨਿਆਦ ਹਨ। ਜੇਕਰ ਦੋਸ਼ ਹਨ, ਤਾਂ ਕੋਈ ਸਬੂਤ ਵੀ ਹੋਣਾ ਚਾਹੀਦਾ। ਉਸਨੇ ਦਾਅਵਾ ਕੀਤਾ ਕਿ ਮਹਿਲਾ ਨੂੰ ਦੌਰੇ ਪੈਂਦੇ ਸਨ ਅਤੇ ਉਹ ਬੁਰੀਆਂ ਆਤਮਾਵਾਂ ਦੀ ਸ਼ਿਕਾਰ ਸੀ, ਜਿਸ ਕਰਕੇ ਉਹ ਇਲਾਜ ਲਈ ਚਰਚ ਆਉਂਦੀ ਸੀ। ਉਸਨੇ ਅੱਗੇ ਕਿਹਾ, ਮੈਨੂੰ ਇੱਕ ਵਿਅਕਤੀ ਵੱਲੋਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸਨੇ ਆਪਣੇ ਵਿਰੁੱਧ ਦਰਜ ਕੇਸ ਨੂੰ ਬੇਬੁਨਿਆਦ ਕਰਾਰ ਦਿੰਦਿਆਂ ਆਪਣੇ ਕੰਮ ਨੂੰ ਪਰਮੇਸ਼ਵਰ ਦੀ ਸੇਵਾ ਦੱਸਿਆ।